ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਜਿਹੜੀ ਅੱਜ ਵੀਡੀਓ ਬਣਾਉਣੀ ਆ ਇਹ ਚੋਟੀਆਂ ਕਲਾਂ ਪਿੰਡ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੋਂ ਮਿੱਤਰੋ। ਤੇ ਬਾਈ ਹੁਣਿਆਂ ਦੇ ਕੋਲੇ ਤਿੰਨ ਜਾਨਵਰ ਘਰ ਦੇ ਵਿਕਾਊ ਆ। ਵਿਕਾਊ ਕਿਹੜੀ ਗੱਲ ਤੋਂ ਆ ਬਾਈ? ਲੇਬਰ ਦੀ ਥੋੜੀ ਬਹੁਤੀ ਸਮੱਸਿਆ ਹਰ ਘਰ ਦੇ ਵਿੱਚ ਹੀ ਆ ਜਾਂਦੀ ਆ। ਕਈ ਵਾਰੀ ਲੇਬਰ ਇਸ ਤਰ੍ਹਾਂ ਹੁੰਦਾ ਵੀ ਲੇਬਰ ਜਿਹੜੀ ਰੱਖੀ ਹੁੰਦੀ ਉਹਨਾਂ ਨੇ ਵੀ ਆਪਦੇ ਗਾਉਂ ਜਾਂ ਪਿੰਡ ਜਾਣਾ ਹੁੰਦਾ। ਵੀਡੀਓ ਦੀ ਤਰੀਕ ਨੋਟ ਕਰ ਲਓ, 27 ਤਰੀਕ ਦੀ ਵੀਡੀਓ ਅੱਜ ਮਿੱਤਰੋ। ਤੇ ਵੀਡੀਓ ਹੈਗੀ ਆ ਸਵੇਰ ਦੇ 10:30 ਵਜੇ। ਲੈ ਵੀ ਦੀਪ ਸਿੰਘ, ਟਾਈਮ ਇੱਕ ਵਾਰੀ ਵਿਖਾ ਦੀ ਬਾਈ ਮੇਰਾ। 10 ਵੱਜ ਕੇ 50 ਮਿੰਟ ਆ ਮਿੱਤਰੋ, 10 ਵੱਜ ਕੇ 50 ਮਿੰਟ ਤੇ 11 ਵੱਜਣ 'ਚ 10 ਮਿੰਟ ਬਾਕੀ ਆ। ਤੇ 6 ਕੁ ਵਜੇ ਆਮ 6:30 7 ਵਜੇ ਘਰਾਂ ਦੀ ਚਵਾਈ ਹੁੰਦੀ ਹੁੰਦੀ ਆ। 3 ਕੁ ਘੰਟੇ ਲੰਘੇ ਆ ਚਵਾਈ ਹੋਈ ਨੂੰ, ਉਸ ਹਿਸਾਬ ਤੇ ਤੁਸੀਂ ਲੇਵਿਆਂ ਦੀ ਜੱਜਮੈਂਟ ਕਰਨੀ ਆ। ਤੇ ਆਜੋ ਹੁਣ ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ, ਕਿਹੜੇ ਘਰੇ ਜਾਨਵਰ ਖੜੇ ਆ, ਕਿਹੜੇ ਬਾਈ ਦੇ ਕੋਲ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ। ਆਜੋ ਮਿਲਦੇ ਵੀਰੇ ਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ?
ਐ ਵਧੀਆ ਜੀ, ਆਪਣੇ ਦੱਸੋ।
ਸਿਹਤਾਂ ਦੇ ਪਰਿਵਾਰ ਸਭ? ਚਲੋ ਸ਼ੁਕਰ।
ਵਧੀਆ ਵਧੀਆ ਜੀ।
ਨਾਮ ਇੱਕ ਵਾਰੀ ਦਰਸ਼ਕ ਵੀਰਾਂ ਨੂੰ ਦੱਸ ਦਈਏ ਆਪਣਾ।
ਆਪਣਾ ਨਾਂ ਜੀ ਰਣਵੀਰ ਸਿੰਘ ਜੀ।
ਜੀ, ਬਾਪੂ ਦਾ ਨਾਮ ਵੀਰੇ?
ਆਪਣਾ ਜੀ ਰਾਜਦੀਪ ਸਿੰਘ ਜੀ।
ਰਾਜਦੀਪ ਸਿੰਘ, ਸਰਪੰਚ ਹੀ ਕਹਿ ਦੇਣਾ।
ਹਾਂ, ਸਰਪੰਚ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਅੱਛਾ, ਆਪਣਾ ਨਾਮ ਹੈਗਾ ਮਨਵੀਰ ਸਿੰਘ ਹਨਾ?
ਰਣਵੀਰ।
ਰਣਵੀਰ।
ਹਾਂਜੀ।
ਰਣਵੀਰ ਵੀਰੇ, ਗੱਲ ਇਹ ਤਿੰਨ ਜਾਨਵਰ ਵੇਚਣੇ ਆਪਾਂ ਹਨਾ, ਘਰ ਦੇ ਤਿੰਨੇ ਜਾਨਵਰ ਆਪਣੇ।
ਹਾਂਜੀ ਹਾਂਜੀ ਹਾਂਜੀ, ਘਰ ਦੇ।
ਜਾਣਕਾਰੀ ਆਪਾਂ ਬਸ ਉਹੋ ਹੀ ਦੇਣੀ ਆ ਵੀ ਜਿਹੜਾ ਅਗਲਾ 100 ਕਿਲੋਮੀਟਰ ਤੋਂ ਆ ਜਾਵੇ ਤੇ ਨਿਬੜ ਜਾਏ ਗੱਲ, ਠੀਕ ਆ।
ਹਾਂਜੀ।
ਆ ਪਹਿਲੇ ਨੰਬਰ ਤੇ ਨੀਲੀ ਰਾਵੀ ਦੀ ਮੈਂਹ ਆ ਜਿਹੜੀ ਵੀਰੇ, ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਵੀਰ ਜੀ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਹਾਂਜੀ। ਇਹਨੂੰ ਹੋ ਗਏ ਜੀ ਲਗਭਗ 1 ਮਹੀਨਾ 6-7 ਦਿਨ ਜੀ।
ਵੀ ਡੇਢ ਮਹੀਨਾ ਰੱਖ ਲਈ ਮੈਂ ਦੱਸ ਦੇ ਇੱਧਰ ਰੱਖ ਲਾ।
ਨਹੀਂ, ਡੇਢ ਵੀ ਪੂਰਾ ਨਹੀਂ, ਇੱਕ 10 ਲਾ ਲਓ ਜੀ, ਇੱਕ 10, ਹਾਂ 40 ਦਿਨ ਲਾ ਲਓ।
ਇੱਕ ਇੱਕ 40 ਕੁ ਦਿਨ ਹੋ ਗਏ ਸੂਈ ਨੂੰ। ਠੀਕ ਆ ਵੀਰੇ।
ਹਾਂਜੀ।
ਅੱਛਾ, ਦੁੱਧ ਕਿੰਨੇ ਤੇ ਚੱਲਦੀ ਆ ਵੀਰੇ ਹੁਣ?
ਇਹ ਚੱਲਦੀ ਹੈ ਜੀ 11 ਲੀਟਰ ਦੇ ਜੀ।
11 ਲੀਟਰ ਤੇ।
ਹਾਂਜੀ।
ਚੋਣ ਚਾਣ ਨੂੰ ਠੰਡੀ ਸੀਲ ਆ ਵੀਰੇ?
ਚੋਣ ਚਾਣ ਨੂੰ ਠੰਡੀ ਸੀਲ ਜੀ, ਜਿਵੇਂ ਮਰਜ਼ੀ ਚੋ ਜੀ, ਘਰ ਦੀ ਪਸ਼ੂ ਹੈ ਜੀ।
ਘਰ ਦੇ ਪਸ਼ੂ ਆ। ਜੇ ਕੋਈ ਘਰੇ ਰੱਖਣ ਵਾਲਾ ਭਰਾ ਆਪਣੇ ਨਾਲ ਰਾਬਤਾ ਕਾਇਮ ਕਰਦਾ ਹਨਾ, ਤੇ ਦੁੱਧ ਦੁੱਧ ਆਪਾਂ ਓਕੇ ਜਮਾਂ, ਥਣਾਂ ਥੁਣਾਂ ਦੀ ਕੋਈ ਭੂਰ ਕੋਈ ਛਿੱਟਾ ਨਾੜ ਗੰਢ ਤਾਂ ਨਹੀਂ ਕਿਸੇ ਦੇ ਵਿੱਚ ਹੈਗੀ?
ਹਾਂਜੀ। ਨਾ ਨਾ ਜੀ, ਜਮਾ ਓਕੇ ਆ ਜੀ ਅਗਲਾ ਜਮਾ।
ਹਾਂ, ਤੋਰ ਦੇ ਵੀਰੇ ਮਾੜੇ। ਅੱਛਾ ਵੀਰੇ, ਦੁੱਧ 11 ਲੀਟਰ ਚਵਾ ਦਿਆਂਗੇ ਹਨਾ, ਚੋਣ ਚਾਣ ਨੂੰ ਠੰਡੀ ਸੀਲ ਆ, ਤੀਜਾ ਸੂਆ ਸੂਈ ਆ, 40 ਦਿਨਾਂ ਦਾ ਇਹਦਾ ਸੂਆ ਆ ਗਿਆ।
ਹਾਂਜੀ ਹਾਂਜੀ ਜੀ।
ਜੇ ਕੋਈ ਭਰਾ ਅੱਜ ਆਪਣੇ ਨਾਲ ਸੰਪਰਕ ਕਰਦਾ, ਆਪਾਂ ਕੀ ਮੁੱਲ ਰੱਖਿਆ ਇਹਦਾ ਵੀਰੇ?
ਆਪਾਂ ਬਈ 1,25,000 ਜੀ।
1,25,000 ਰੁਪਏ, 1.25 ਲੱਖ ਰੁਪਏ ਡਿਮਾਂਡ ਆ, ਵਿੱਚੋਂ ਥੋੜਾ ਬਹੁਤਾ ਮਾਣ ਤਾਣ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ ਜੀ।
ਠੀਕ ਆ ਬਾਈ।
ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ। ਲੈ ਵੀ ਦੀਪ ਸਿੰਘ ਹੋ ਜਾ ਨੇੜੇ ਕਰਾਂ ਦੀ, ਇਹਦੇ ਬਾਣਾ ਲੈਣ ਦੇ ਬਾਈ ਨੂੰ, ਇਹਦੇ ਬਾਰੇ ਆਪਾਂ ਸਾਰੀ ਤਸੱਲੀ ਕਰਾ ਦਈਏ। ਇੱਕ ਵਾਰੀ ਕੱਟਾ ਵਿਖਾ ਦਿਓ ਤੇ ਪਹਿਲਾਂ ਆਹ ਕੱਟਾ ਬਾਈ ਇਹਦੇ ਬਾਅਦ 40 ਦਿਨਾਂ ਦਾ ਸੂਆ ਵਾ, ਕੱਟਾ ਗ੍ਰੇਡਡ ਦੇ ਵਿੱਚ ਆ, ਮੈਂਹ ਨੀਲੀ ਰਾਵੀ ਦੇ ਵਿੱਚ ਸਾਰੀ ਮਾਰਕਿੰਗ ਪੂਰੀਆਂ ਕਰਦੀ, ਸੂਲ ਤੇ ਨਿਸ਼ਾਨ ਚਾਰੇ ਪੈਰਾਂ ਤੇ, ਅੱਖਾਂ ਦੇ ਵਿੱਚ ਜਵਾਬ, ਸਿੰਗ ਬਹੁਤ ਸੋਹਣਾ ਕੰਨੀ ਵਾਲਾ, ਫੱਟੀ ਵਾਲਾ ਸਿੰਗ ਆ ਕਰਮ ਵਾਲੀ ਦਾ। ਲੇਵਾ ਲੂਵਾ ਬਹੁਤ ਖੁੱਲਾ ਡੁੱਲਾ ਵਾ, ਚਵਾਈ ਦੇ ਵਿੱਚ ਓਕੇ ਦੀ ਰਿਪੋਰਟ ਆ ਜਮਾਂ, ਮਾਲਕਾਂ ਨੇ ਦੱਸਿਆ। ਸੀਲ ਠੰਡੀ ਆ, ਕੋਈ ਮਰਜ਼ੀ ਇਹਨੂੰ ਚੋ ਲਵੇ ਮਿੱਤਰੋ, ਕੋਈ ਨਿੰਦ ਵਿਚਾਰ ਨਹੀਂ ਕਰਮ ਵਾਲੀ ਨੂੰ। 1,25,000 ਰੁਪਿਆ ਇਹਦੀ ਡਿਮਾਂਡ ਰੱਖੀ ਆ, ਜਿਹਦੇ ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਤੁਹਾਡਾ ਹੋ ਜਾਊਗਾ। 2 ਨੰਬਰ ਤੇ ਮੈਂਹ ਆ ਜਿਹੜੀ ਵੀਰੇ, ਉਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਉਹ ਜੀ 2 ਮਹੀਨੇ ਕੱਚੀ ਹੈ ਜੀ।
2 ਮਹੀਨੇ ਕੇ 8 ਮਹੀਨੇ ਦੀ ਗੱਭਣ ਗਿਣ ਲਈਏ?
ਹਾਂਜੀ, 8 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ, ਚੈੱਕ ਕਰਵਾ ਕੇ ਲੈ ਸਕਦਾ ਅਗਲਾ?
ਹਾਂਜੀ ਹਾਂਜੀ, ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਬਈ, ਲੈ ਵੀ ਮਿੱਤਰੋ, ਆਪਦੀ ਚੈੱਕ ਕਰਵਾ ਕੇ ਬਾਈ ਦੇ, ਹਾਂ ਚੈੱਕ ਕਰਵਾ ਕੇ ਬਾਈ ਦੇ ਘਰੋਂ ਲੈ ਜਾਓ।
ਹਾਂਜੀ, ਡਾਕਟਰ ਆਪਦਾ ਨਾਲ ਲਿਆਵੇ ਜੀ।
ਨੀਲੀ ਵਾਲੀ ਤੇ ਪੈਂਦੀ ਹੈ ਨਾ ਵੀਰੇ? ਥੋੜੀ ਮਤਲਬ ਗ੍ਰੈਡਡ ਪੈਰਾਂ ਦੇ ਨਿਸ਼ਾਨ ਮਗਰਲਿਆਂ ਤੇ ਹੈਗੇ, ਮੂਹਰਲਿਆਂ ਤੇ ਹੈਗੇ ਦੀਪ ਕਿ ਨਹੀਂ?
ਹਾਂਜੀ ਹਾਂਜੀ ਜੀ।
ਨਹੀਂ, ਮੂਹਰਲਿਆਂ ਤੇ ਹੈ ਨਹੀਂ, ਗ੍ਰੈਡਡ 'ਚ ਆ ਗਈ ਥੋੜੀ ਜਿਹੀ, ਪਰ ਮੈਂਹ ਚੰਗੀ ਆ ਬਾਈ ਮਿੱਤਰੋ।
ਨਹੀਂ, ਮੂਹਰਲਿਆਂ ਦੇ ਆਣੀ ਜੀ।
ਪੇਟ ਭਾਰੇ ਦੇ ਵਿੱਚ ਮਧਰੀ ਡੋਲ ਦੀ ਓਕੇ ਆ ਜਾਵਾਂ ਜਿੰਨੀ ਹੈਗੀ, ਦੁੱਧੋਂ ਹਟੀ ਹੋਈ ਆ। 2 ਮਹੀਨੇ ਤੁਹਾਨੂੰ ਸਾਂਭਣੀ ਪੈਣੀ ਆ ਯਾਰ, ਦੋ 2 ਮਹੀਨੇ ਸਾਂਭ ਲਿਓ, 2.25 ਮਹੀਨੇ ਸਾਂਭ ਲਿਓ, ਤੁਹਾਡੇ ਤੇ ਡਿਪੈਂਡ ਆ। ਇਹਦੀ ਵੀਰੇ ਕੀ ਡਿਮਾਂਡ ਰੱਖੀ ਆ ਬਾਈ?
ਇਹਦੀ ਛੋਟੀ ਜਿਹੀ ਡਿਮਾਂਡ ਜੀ 70,000 ਰੁਪਿਆ, ਮਾਣ ਤਾਨ ਕਰ ਦਾਂਗੇ।
ਠੀਕ ਆ ਬਈ, ਇਹਦੇ 70,000 ਰੁਪਿਆ ਡਿਮਾਂਡ ਆ, ਮਾਣ ਤਾਨ ਹੋ ਜਾਊਗਾ ਮਿੱਤਰੋ ਮੌਕੇ ਤੇ ਤੁਹਾਡਾ ਆਏ ਗਏ ਭਰਾ ਦਾ। ਮੈਂਹ ਚੰਗੀ ਆ ਬਾਈ, ਜਿਹੜੇ ਭਰਾ ਦੇ ਕੋਲੇ ਕਈ ਵਾਰੀ ਫੰਡਰ ਫੰਡਰ ਝੋਟੀ ਹੁੰਦੀ ਆ, ਆਪਣੇ ਵੇਚ ਕੇ 10-20 ਹਜ਼ਾਰ ਇੱਧਰ ਉੱਧਰ ਪਾ ਕੇ ਬਾਈ 2 ਮਹੀਨਿਆਂ ਨੂੰ ਤੁਸੀਂ ਦੁੱਧ ਦੇ ਮਾਲਕ ਬਣ ਜਾਓਗੇ। ਇਸ ਤਰ੍ਹਾਂ ਦੀ ਸੋਚ ਰੱਖਿਆ ਕਰੋ, ਕਿਉਂਕਿ ਪਸ਼ੂ ਨੂੰ ਚੰਗਾ ਨਾ ਗਿਣਿਆ ਕਰੋ ਵੀ ਇਹ ਸਾਡੀ ਪੁਰਾਣੇ ਰਵੇ ਦੀ ਝੋਟੀ ਆ ਤੇ ਇਹ ਸਾਡੇ ਦਾਦੇ ਨੇ ਖਰੀਦੀ ਹੋਈ ਸੀ। ਉਹ ਚੀਜ਼ਾਂ ਨਾਲ ਮੇਨਟੇਨ ਨਹੀਂ ਦੁੱਧ ਕਰਦਾ, ਦੁੱਧ ਮੇਨਟੇਨ ਕਰਦਾ ਹੁੰਦਾ ਖੁਰਾਕ ਤੇ ਮਿੱਤਰੋ। ਦੁੱਧ ਇਹਨੇ ਕਿੰਨਾ ਕੁ ਦੇਤਾ ਜੀ, 10-11 ਕਿਲੋ ਵੀਰੇ?
ਹਾਂਜੀ ਹਾਂਜੀ, 10-11 ਕਿਲੋ ਦੁੱਧ ਦਿੱਤਾ ਜੀ ਪਹਿਲਾਂ।
ਠੀਕ ਆ ਵੱਡੇ ਬਾਈ। ਅੱਛਾ, ਇਹ ਹੋ ਗਈਆਂ ਦੋ ਮੱਝਾਂ ਆਪਣੀਆਂ। ਆਹ 3 ਨੰਬਰ ਤੇ ਵਹਿੜ ਆ ਜਿਹੜੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ 10 ਲੀਟਰ ਦੁੱਧ ਦਿੰਦੀ ਹੈ ਜੀ।
ਜੀ।
ਤੇ ਇਹਨੂੰ 6 ਮਹੀਨੇ ਹੋ ਗਏ ਸੂਈ ਨੂੰ ਤੇ ਟੀਕਾ ਭਰਾਇਆ ਵਿਆ, ਚੈੱਕ ਨਹੀਂ ਕਰਾਈ ਜੀ।
ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਹੋਊਗਾ ਟੀਕਾ ਭਰਾਏ ਨੂੰ ਵੀਰੇ?
ਹਾਂਜੀ, ਟੀਕਾ ਭਰਾਏ ਨੂੰ ਲਗਭਗ 17-18 ਦਿਨ ਹੋ ਗਏ ਜੀ।
ਠੀਕ ਆ ਵੀਰੇ, ਹੋਣੀ ਮੰਨ ਲਾ ਵੀ ਜੇ ਤਾਂ ਹੁਣ ਇਹਨੇ ਗੱਭਣ ਹੋਈ ਤਾਂ ਹੋਰ 2 ਦਿਨਾਂ ਨੂੰ ਬੋਲ ਨਾ ਰਹੀ ਤੇ ਬੋਲ ਹੀ ਪੈਣਾ ਹੀਟ ਦਾ, ਕਿਉਂਕਿ ਹਾਂ ਤੇ ਬਾਕੀ ਬਾਈ ਤਸੱਲੀ ਅਗਲਾ ਕਰ ਲੂਗਾ।
ਹਾਂਜੀ, ਬੋਲ ਹੀ ਪੈਣਾ। ਹਾਂਜੀ ਹਾਂਜੀ।
ਵੈੜ ਚੰਗੀ ਆ ਹਨਾ? ਅੱਜ ਮਾਰਕੀਟ ਦੇ ਵਿੱਚ ਵੱਛੀ ਡੱਬੀ ਲੈਣ ਜਾਂਦੇ ਆ, 18-20 ਹਜ਼ਾਰ ਰੇਟ ਆ, ਉਹਦੇ ਨਾਲ ਇਹ ਦੁੱਧ ਤਾਂ ਦਿੰਦੀ ਆ ਬਾਈ, ਰਿਪੀਟ ਤਾਂ ਲੈਂਦੀ ਨਹੀਂ।
ਹਾਂਜੀ, ਵੈੜ ਚੰਗੀ ਹੈ ਜੀ। ਹਾਂਜੀ ਹਾਂਜੀ।
ਤਾਜੀ ਦੁੱਧ ਦੇ ਗਈ 20-22 ਕਿਲੋ ਬਾਈ?
ਹਾਂਜੀ ਹਾਂਜੀ, ਤਾਜੀ ਨੇ ਦਿੱਤਾ ਜੀ, 18 ਲੀਟਰ ਦੁੱਧ ਦਿੱਤਾ ਜੀ, 18-20 18-20 ਹੈ ਜੀ।
18-20 ਦੁੱਧ ਦੇ ਗਈ।
ਹਾਂਜੀ,
ਠੀਕ ਆ ਬਾਈ। ਅੱਛਾ, ਇਹਦਾ ਅੱਜ ਕੀ ਰੇਟ ਰੱਖਿਆ ਵੀਰੇ?
ਇਹਦਾ ਆਪਾਂ ਜੀ 32,000 ਰੁਪਈਆ ਜੀ।
32,000 ਰੁਪਏ ਦਾ ਲਾਡ ਪਿਆਰ ਹੋ ਜੂ।
ਹਾਂਜੀ ਹਾਂਜੀ, ਲਾਡ ਪਿਆਰ ਤਿੰਨਾਂ ਦੇ ਹੀ।
ਠੀਕ ਹੈ, ਇਹਨੂੰ ਤੋਰੀਏ ਨਾ, ਇਹ ਕਾਹਲੀ ਪੈਂਦੀ ਹੈ ਥੋੜੀ ਜਿਹੀ ਨਾ।
ਹਾਂਜੀ,
ਲੈ ਵੀ ਦੀਪ, ਇਹਦੇ ਥਣ ਥੁਣ ਨੇੜੇ ਤੋਂ ਲੇਵੇ ਦੀਆਂ ਨਾੜਾਂ ਨੂੜਾਂ ਵਿਖਾ ਦੇ ਕੇਰਾਂ ਦੀ। ਪ੍ਰਿੰਟ ਚੰਗਾ ਵਾ, ਕੱਦ ਚੰਗਾ ਵਾ, ਵੇਲ ਚੰਗੀ ਆ, ਥਣ ਲੇਵੇ ਦੀ ਚੰਗੀ ਆ ਮਿੱਤਰੋ, ਪੱਧਰੀ ਸਮੁੰਦਰੀ, 10 ਲੀਟਰ ਦੁੱਧ ਆ। ਮੇਰਾ ਮਨ ਕਹਿੰਦਾ ਵੀ ਜੇ ਇਹਨੂੰ ਕੱਲੀ ਨੂੰ ਜਾ ਕੇ ਘਰੇ ਪੂਰੀ ਟਿਕਾ ਕੇ ਜੇ 4.5 ਕਿਲੋ ਦਾਣਾ ਤੇ ਨਾਲ ਇਹਨੂੰ ਮਿੱਤਰੋ ਕੋਈ ਐਨਰਜੀ ਬੂਸਟਰ ਵਗੈਰਾ ਪਾਊਡਰ ਪੈ ਗਏ, ਤੇ ਮੇਰਾ ਮਨ ਕਹਿੰਦਾ ਵੀ 15 ਕਿਲੋ ਦੁੱਧ ਵੱਛੀ ਅੱਜ ਵੀ ਦੇਣ ਲੱਗ ਜੂਗੀ, ਕਿਉਂਕਿ ਇਹ ਗਾਵਾਂ ਕਦੇ ਵੀ ਦੁੱਧੋਂ ਨਹੀਂ ਜਾਂਦੀਆਂ ਹੁੰਦੀਆਂ ਜੇ ਇਹਨਾਂ ਨੂੰ ਖੁਰਾਕ ਦਾ ਪੀਕ ਲੈਵਲ ਚੰਗਾ ਮਿਲਦਾ ਰਹੇ। ਬਾਕੀ ਰਿਪੀਟ ਹਰ ਬੰਦੇ ਦਾ ਵੱਸ ਦਾ ਰੋਗ ਨਹੀਂ ਹੁੰਦਾ, ਰਿਪੀਟ ਨਹੀਂ ਹੁੰਦੀਆਂ ਹੁੰਦੀਆਂ ਗਾਵਾਂ, ਕਿਉਂਕਿ ਗਾਵਾਂ ਰਿਪੀਟ ਉਦੋਂ ਹੁੰਦੀਆਂ ਜਦੋਂ ਇਹ ਵੀਕਨੈਸ ਦੇ ਵਿੱਚ ਆ ਜਾਂਦੀਆਂ, ਇਹਨਾਂ ਨੂੰ ਘਾਟਾ ਪੈ ਜਾਂਦੀਆਂ, ਕਿਉਂਕਿ ਦੁੱਧ ਆਪਾਂ ਚੋਈ ਜਾਂਦੇ ਹਾਂ ਹਮੇਸ਼ਾ, ਪਾਊਡਰ ਵਗੈਰਾ ਕੋਈ ਪਾਉਂਦੇ ਨਹੀਂ, ਉਦੋਂ ਇਹ ਰਿਪੀਟ ਲੈ ਜਾਂਦੀਆਂ ਮਿੱਤਰੋ। ਵਹਿੜ ਅੰਗ ਨਵਾਂ ਹਾਣ ਆ, 32,000 ਰੁਪਏ ਡਿਮਾਂਡ ਆ ਨਾ ਵਿੱਚ?
ਹਾਂਜੀ ਹਾਂਜੀ, 32,000 ਜੀ, ਮਾਨ ਤਾਨ ਕਰਾਂਗੇ।
ਜੇ ਕੋਈ ਕਹੇ ਵੀ ਆ ਨੀਲੀ ਰਾਵੀ ਦੀ ਗੱਭਣ ਮੈਂ ਤਾਂ ਜੋੜਾ ਹੀ ਖਰੀਦ ਲੈਣੇ, ਮਾਣ ਤਾਣ ਖੁੱਲਾ ਡੁੱਲਾ ਕਰਦੇ ਆ?
ਹਾਂਜੀ ਹਾਂਜੀ, ਖੁੱਲਾ ਡੁੱਲਾ ਜੀ।
ਜੇ ਕੋਈ ਇਕੱਠੀਆਂ ਤਿੰਨੇ ਲੈਣ ਵਾਲਾ ਹੋਇਆ ਬਈ, ਫਿਰ ਵੀ ਮਾਣ ਤਾਣ ਖੁੱਲਾ?
ਮੈਂ ਕਹਿੰਦਾ ਪੂਰਾ ਕਰ ਦਾਂਗੇ ਜੇ ਤਿੰਨੇ ਇਕੱਠੀਆਂ ਲੈ ਕੇ ਜਾਊ ਕੋਈ ਜੀ।
ਠੀਕ ਹੈ। ਲੈ ਵੀ ਮਿੱਤਰੋ, ਜੇ ਤਿੰਨੇ ਇਕੱਠੀਆਂ ਲੈ ਕੇ ਜਾਂਦੇ ਆ ਤਾਂ ਮਾਣ ਤਾਣ ਹੋ ਜਾਊਗਾ ਖੁੱਲਾ ਡੁੱਲਾ। ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਆਪਣੇ 95517 ਜੀ 00045 ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
95517 ਜੀ 00045।
ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ। ਪਿੰਡ ਚੋਟੀਆਂ ਕਲਾਂ ਮਿੱਤਰੋ, ਜ਼ਿਲ੍ਹਾ ਲੱਗਦਾ ਬਾਈਆਂ ਨੂੰ ਮੋਗਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ। ਧੰਨਵਾਦ ਮਿੱਤਰੋ, ਸ਼ੁਕਰੀਆ। ਚਾਹੁੰਦੇ ਰਹੋ ਵੀਡੀਓ ਦੇਖਣ ਲਈ, ਬਹੁਤ ਬਹੁਤ ਸ਼ੁਕਰੀਆ।